ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪੰਜਾਬ ਸਰਕਾਰ ਦੀ ਕੈਬਨਿਟ ਸਬ ਕਮੇਟੀ ਦੀ ਮੀਟਿੰਗ ਚੰਡੀਗੜ੍ਹ ਵਿੱਚ ਕਦੋਂ ਹੋਵੇਗੀ? ਮੁਲਾਜ਼ਮਾਂ ਦੀਆਂ ਕਿਹੜੀਆਂ ਮੁੱਖ ਮੰਗਾਂ ਨੇ ਜਿਨ੍ਹਾਂ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ ਜਾਵੇਗਾ, ਉਸ ਬਾਰੇ ਜਾਣਕਾਰੀ ਦਿਓ ਜੀ ਸਾਨੂੰ।
ਪੰਜਾਬ ਦੀ ਸਬ ਕਮੇਟੀ ਦੀ ਮੀਟਿੰਗ ਆ ਜੋ ਆਉਣ ਵਾਲੀ 27 ਫਰਵਰੀ ਨੂੰ ਹੋ ਸਕਦੀ ਹੈ, ਜਿਸ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਜੰਗਲਾਤ ਮਹਿਕਮੇ ਅਤੇ ਜਲ ਸਪਲਾਈ ਦੇ ਮਹਿਕਮੇ ਜੋ ਕੱਚੇ ਕਰਮਚਾਰੀ ਆ, ਉਹਨਾਂ ਨੇ ਅਫਸਰਾਂ ਨੂੰ ਕਿਹਾ ਕਿ ਉਹਨਾਂ ਦਾ ਬਾਇਓਡਾਟਾ ਤਿਆਰ ਕਰਕੇ ਚੰਡੀਗੜ੍ਹ ਭੇਜਿਆ ਜਾਵੇ। ਹੋ ਸਕਦਾ ਆਉਣ ਵਾਲੀ 27 ਫਰਵਰੀ ਨੂੰ ਜੋ ਜੰਗਲਾਤ ਮਹਿਕਮੇ ਵਿੱਚ ਜਾਂ ਜਲ ਸਪਲਾਈ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਕਾਮੇ ਆ, ਉਹਨਾਂ ਨੂੰ ਰੈਗੂਲਰ ਕਰਨ ਸੰਬੰਧੀ ਕੋਈ ਫੈਸਲਾ ਕੀਤਾ ਜਾ ਸਕਦਾ ਹੈ। ਅਸੀਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਦੇ ਹੋਰ ਵੀ ਕਈ ਮਹਿਕਮਿਆਂ ਵਿੱਚ ਕਈ ਕਈ ਸਾਲਾਂ ਤੋਂ ਠੇਕੇਦਾਰਾਂ ਕੋਲ ਬਹੁਤ ਹੀ ਘੱਟ ਤਨਖਾਹ ਦੇ ਕੰਮ ਕਰਦੇ ਆ, ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਰੋਪੜ, ਗੁਰੂ ਹਰਗੋਬਿੰਦ ਸਾਹਿਬ ਥਰਮਲ ਲਹਿਰਾ ਮੁਹੱਬਤ ਦੇ ਵਿੱਚ 20-20 ਸਾਲਾਂ ਤੋਂ ਠੇਕੇਦਾਰਾਂ ਦੇ ਕੋਲ 10-10, 12-12 ਹਜ਼ਾਰ ਦੇ ਕੰਮ ਕਰਦੇ ਆ, ਪਰ ਉਹਨਾਂ ਵਿੱਚ ਇੱਕ ਵੀ ਕੰਮ ਰੈਗੂਲਰ ਨਹੀਂ ਕੀਤਾ ਗਿਆ। ਅੱਗੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ, ਮੈਂ ਕੱਚੇ ਮੁਲਾਜ਼ਮ ਅੱਗਿਓਂ ਕੱਚਾ ਸ਼ਬਦ ਕੱਟੂੰਗਾ। ਸਰਕਾਰ ਬਣੀ ਨੂੰ 2.75 ਸਾਲ ਹੋ ਚੁੱਕੇ ਆ, ਪਰ ਰੋਪੜ ਥਰਮਲ ਪਲਾਂਟ ਦੇ ਵਿੱਚ ਕੰਮ ਕਰਦੇ ਕੱਚੇ ਕਾਮਿਆਂ ਵਿੱਚੋਂ ਠੇਕੇਦਾਰਾਂ ਕੋਲ ਜੋ ਕੰਮ ਕਰਦੇ ਆ, ਇੱਕ ਹੀ ਕੰਮ ਪੱਕਾ ਨਹੀਂ ਕੀਤਾ ਗਿਆ। ਅਸੀਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਮੰਗ ਕਰਦੇ ਹਾਂ ਕਿ 27 ਫਰਵਰੀ ਨੂੰ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਕੰਮ ਕਰਦੇ ਕੱਚਿਆਂ ਕਾਮਿਆਂ ਬਾਰੇ ਕੁਝ ਸੋਚਿਆ ਜਾਵੇ। ਹਾਂਜੀ ਮੈਡਮ ਜੀ।
ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਏਰੀਅਰ ਕਿੰਨੀਆਂ ਕਿਸ਼ਤਾਂ ਵਿੱਚ ਦੇਣ ਸੰਬੰਧੀ ਪੈਨਸ਼ਨਰ ਦੇ ਆਗੂਆਂ ਨੇ ਕੀ ਮੰਗ ਕੀਤੀ ਹੈ, ਉਸ ਬਾਰੇ ਜਾਣਕਾਰੀ ਸਾਂਝੀ ਕਰੋ ਜੀ।
ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਆਗੂ ਐਨ.ਕੇ. ਕਲਸੀ ਨੇ ਕਿਹਾ ਕਿ ਪੰਜਾਬ ਸਰਕਾਰ ਪੇ ਕਮਿਸ਼ਨ ਦਾ ਏਰੀਅਰ 42 ਕਿਸ਼ਤਾਂ ਵਿੱਚ, 18 ਕਿਸ਼ਤਾਂ ਵਿੱਚ ਜਾਂ 24 ਕਿਸ਼ਤਾਂ ਦੇਣ ਦੀ ਬਜਾਏ ਜੋ ਏਰੀਅਰ 22 ਕਿਸ਼ਤਾਂ ਵਿੱਚ ਦੇਵੇ, ਪਰ ਏਰੀਅਰ ਐਨ.ਕੇ. ਕਲਸੀ ਨੇ ਕਿਹਾ ਕਿ ਏਰੀਅਰ ਵਿਆਜ ਸਮੇਤ ਦਿੱਤਾ ਜਾਵੇ। ਇਹ ਬਹੁਤ ਵੱਡੀ ਮੰਗ ਆ, ਕਿਉਂਕਿ ਪੰਜਾਬ ਸਰਕਾਰ ਨੇ ਜੋ ਪੱਤਰ ਜਾਰੀ ਕੀਤਾ ਗਿਆ, ਉਸ ਦੇ ਵਿੱਚ ਜਿਹੜੇ ਕਰਮਚਾਰੀ ਦੀ ਉਮਰ 85 ਸਾਲ ਤੋਂ ਵੱਧ ਹੈ, ਉਹਨਾਂ ਨੂੰ ਦੋ ਕਿਸ਼ਤਾਂ ਏਰੀਅਰ ਦਿੱਤਾ ਜਾਵੇਗਾ ਫਰਵਰੀ 2025 ਦੇ ਵਿੱਚ। ਜਿਹੜੇ ਕਰਮਚਾਰੀ ਦੀ ਉਮਰ 75 ਸਾਲ ਤੋਂ ਵੱਧ ਆ ਤੇ 85 ਸਾਲ ਤੋਂ ਘੱਟ ਆ, 1/1/16 ਤੋਂ 30/6/2021 ਦਾ ਪੇ ਕਮਿਸ਼ਨ ਦਾ ਏਰੀਅਰ ਅਪ੍ਰੈਲ 2025 ਤੋਂ ਸ਼ੁਰੂ ਹੋ ਕੇ ਮਾਰਚ 2026 ਤੱਕ 12 ਕਿਸ਼ਤਾਂ ਦਿੱਤਾ ਜਾਊਗਾ। ਜਿਹੜੇ ਕਰਮਚਾਰੀ ਦੀ ਉਮਰ 75 ਸਾਲ ਤੋਂ ਘੱਟ ਆ, 1/1/16 ਤੋਂ 30/6/2021 ਦਾ ਪੇ ਕਮਿਸ਼ਨ ਦਾ ਏਰੀਅਰ ਸਮੇਤ DA 2016, 2017 15 ਕਿਸ਼ਤਾਂ ਦਿੱਤਾ ਜਾਊਗਾ, ਅਪ੍ਰੈਲ 2025 ਤੋਂ ਸ਼ੁਰੂ ਹੋਏਗਾ।
ਹਾਂਜੀ।
2018 ਤੇ 2019 ਦਾ ਏਰੀਅਰ 18 ਕਿਸ਼ਤਾਂ ਦਿੱਤਾ ਜਾਊਗਾ, ਜੋ ਜੁਲਾਈ 2026 ਤੋਂ ਸ਼ੁਰੂ ਹੋਏਗਾ।
ਹਾਂਜੀ।
2020 ਤੋਂ 30/6/2021 ਦਾ ਜੋ ਏਰੀਅਰ ਹੈ ਪੇ ਕਮਿਸ਼ਨ ਦਾ ਸਮੇਤ DA 9 ਕਿਸ਼ਤਾਂ ਦਿੱਤਾ ਜਾਵੇਗਾ, ਜਨਵਰੀ 2028 ਤੋਂ ਸ਼ੁਰੂ ਹੋਏਗਾ।
ਹਾਂਜੀ।
ਜੋ ਰੈਗੂਲਰ ਮੁਲਾਜ਼ਮਾਂ, ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਮੁਲਾਜ਼ਮਾਂ ਨੂੰ 2016 ਤੋਂ ਪੇ ਕਮਿਸ਼ਨ ਦਾ ਏਰੀਅਰ ਸਮੇਤ DA 12 ਕਿਸ਼ਤਾਂ ਵਿੱਚ ਅਪ੍ਰੈਲ 2026 ਤੋਂ ਸ਼ੁਰੂ ਹੋ ਕੇ ਮਾਰਚ 2027 ਤੱਕ 2017, 2018, 2019, 2020 ਤੇ 2021 ਦਾ ਪੇ ਕਮਿਸ਼ਨ ਦਾ ਏਰੀਅਰ ਸਮੇਤ DA 24 ਕਿਸ਼ਤਾਂ ਵਿੱਚ ਅਪ੍ਰੈਲ 2027 ਤੋਂ ਸ਼ੁਰੂ ਹੋ ਕੇ ਮਾਰਚ 2029 ਤੱਕ ਦਿੱਤਾ ਜਾਵੇਗਾ।
ਹਾਂਜੀ। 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 ਹਾਂਜੀ।
ਪਰ ਪੰਜਾਬ ਸਰਕਾਰ ਜੋ ਗਾਰੰਟੀ ਲੈਂਦੀ ਹੈ ਕਿ 2029 ਵਿੱਚ ਅਸੀਂ ਏਰੀਅਰ ਦੇਵਾਂਗੇ, ਪਰ ਸਰਕਾਰ ਦੀ ਜੋ ਮਿਆਦ ਆ 2027 ਵਿੱਚ ਖਤਮ ਹੋਏਗੀ।
ਹਾਂਜੀ।
ਹੁਣ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਆਪ ਸਰਕਾਰ ਕੋਲੋਂ ਵਰਕਰਾਂ ਨੂੰ ਏਰੀਅਰ ਦੇਣ ਸੰਬੰਧੀ ਕੋਈ ਨਵਾਂ ਫੈਸਲਾ ਕਰਦੀ ਹੈ। ਹਾਂਜੀ ਮੈਡਮ ਜੀ।
ਹਾਂਜੀ ਸਰ ਜੀ, ਕੰਪਿਊਟਰ ਅਧਿਆਪਕਾਂ ਨੂੰ ਕਿਹੜਾ ਪੇ ਕਮਿਸ਼ਨ ਲਾਗੂ ਹੋਣਾ ਚਾਹੀਦਾ ਤੇ ਉਹਨਾਂ ਦੀਆਂ ਹੋਰ ਮੰਗਾਂ ਬਾਰੇ ਵੀ ਜਾਣਕਾਰੀ ਦਿਓ ਜੀ ਸਾਨੂੰ।
ਕੰਪਿਊਟਰ ਅਧਿਆਪਕਾਂ ਦੇ ਆਗੂ ਜੌਨੀ ਸਿੰਗਲਾ ਨੇ ਕਿਹਾ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਮੀਟਿੰਗ ਹੋਈ ਸੀ, ਜਿਸ ਤੇ ਮੁੱਖ ਮੰਗ ਸੀ ਕਿ ਕੰਪਿਊਟਰ ਅਧਿਆਪਕਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ ਤੇ ਸਿੱਖਿਆ ਵਿਭਾਗ ਮਰਜ ਕੀਤਾ ਜਾਵੇ।
ਹਾਂਜੀ। ਹਾਂਜੀ।
ਪਰ ਸਿੱਖਿਆ ਮੰਤਰੀ ਨੇ ਲਾਰੇ ਲਾ ਕੇ ਟਾਈਮ ਪਾਸ ਕੀਤਾ, ਜਿਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਸੰਗਰੂਰ ਦੇ ਵਿੱਚ ਭੁੱਖ ਹੜਤਾਲ ਵੀ ਰੱਖੀ ਗਈ 92 93 ਦਿਨ।
ਠੀਕ। ਹਾਂਜੀ।
ਉਸ ਤੋਂ ਦਿੱਲੀ ਰੈਲੀ ਵੀ ਕੀਤੀ ਗਈ। ਉਸ ਤਰ੍ਹਾਂ ਮੋਹਾਲੀ ਵਿੱਚ ਫਿਰ ਪੰਜਾਬ ਸਰਕਾਰ ਦੇ ਵਿਰੁੱਧ ਰੈਲੀ ਕੀਤੀ, ਜਿਸ ਰੈਲੀ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਲਾਰਿਆਂ ਦੀ ਪੋਲ ਖੋਲ੍ਹੀ ਗਈ। ਹਾਂਜੀ ਮੈਡਮ ਜੀ।
ਜੀ ਧੰਨਵਾਦ ਸਰ ਜੀ।
Welcome madam.
ਹਾਂਜੀ, ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ।